ਹਾਂਜੀ ਆ ਜਿਹੜੇ ਮੇਰੇ ਕੋਲ ਬੈਠੇ ਆ ਸੱਜਣਾ ਇਹ ਮੇਰੇ ਪਿੰਡ ਦੇ ਆ ਅੱਜ ਮੈਂ ਗੱਲ ਕਰਨੀ ਹੈ ਇਹਨਾਂ ਬਾਰੇ ਕੀ ਗੱਲ ਕਰਨੀ ਹੈ ਧਿਆਨ ਨਾਲ ਸੁਣ ਲਿਓ ਇਹ ਪੂਰੇ ਪੰਜਾਬ ਦਾ ਮਸਲਾ ਹੈ ਦੁਨੀਆਂ ਦੀਆਂ ਮਾਸਰ ਕੌਮਾਂ ਦੇ ਵਿੱਚੋਂ ਇੱਕ ਕੌਮ ਜਿਉਂ ਮੱਝ ਵੀ ਸੇਖਰੇ ਨੇ ਟੇਗੂ ਰੁੱਕੇ ਬੈਠੇ ਕਿਹਾ ਜਾਂਦਾ ਜਿਹੜੇ ਕਦੇ ਗੁਰੂਆਂ ਨਾਲ ਬਰਾਬਰ ਖੜ ਕੇ ਜੰਗਾਂ ਲੜੇ ਕਿਸੇ ਹੋਰ ਆਪਣੇ ਸਹਿਯੋਗੀ ਦੇ ਨਾਲ ਕਿਸੇ ਹੋਰ ਭਾਈਚਾਰੇ ਨਾਲ ਕੇ ਜਿੱ ਜੀਵਿਦਨ ਨੂੰ ਖੜਨ ਦੀ ਲੋੜ ਪਈ ਤਾਂ ਵੀ ਇਹ ਬਰਾਬਰ ਖੜ ਕੇ ਲੜਿਆ ਕਦੇ ਪਿੱਠ ਨਹੀਂ ਦਿਖਾਈ ਇਹਨਾਂ ਨੇ ਇਹ ਨਵਾਂ ਨਿਸ਼ਾਨ ਵੀ ਘੱਟ ਹੀ ਦੇਖਦੇ ਆ ਅੱਜ ਮੈਨੂੰ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਵੀ ਜਿਵੇਂ ਪੰਜਾਬ ਦੇ ਅੰਦਰ ਸਭ ਤੋਂ ਜ਼ਿਆਦਾ ਪੀੜਤ ਨੇ ਜਿਹੜੇ ਉਹ ਇਹੀ ਨੇ ਖਾਇ ਤਾਂ ਹੋਰ ਵੀ ਬਹੁਤ ਨੇ ਵੱਖ-ਵੱਖ ਦੂਜੀਆਂ ਕੌਮਾਂ ਦੇ ਵਿੱਚੋਂ ਲੋਕ ਵੀ ਜਿਹੜੇ ਪੀੜਤ ਹੈਗੇ ਆ ਨਸ਼ਿਆਂ ਦੇ ਨਾਲ ਪਰ ਸਭ ਤੋਂ ਜ਼ਿਆਦਾ ਜਿਹੜੇ ਹਾਲਾਤ ਮੈਂ ਦੇਖਦਾ ਨੇ ਮੇਰੇ ਪਿੰਡ ਦੀ ਮੈਂ ਗੱਲ ਕਰਾਂ 12 13 ਜਾਣੇ ਮੈ ਲੈ ਕੇ ਆਏ ਮੇਰੇ ਪਿੰਡ ਦੇ 12 13 ਹੋਰ ਖੜਦੇ ਆ ਤਾਂ ਸਭ ਤੋਂ ਜ਼ਿਆਦਾ ਜਿਹੜਾ ਮੈਂ ਪੀੜਤ ਤੋਂ ਗੱਲ ਕਰਦਾ ਤਾਂ ਮਾਜੀ ਵੀ ਸਿੱਖ ਸਭ ਤੋਂ ਜ਼ਿਆਦਾ ਪੀੜਤ ਤਾਂ ਇਹਨਾਂ ਸ਼ਹਿਰਾਂ ਸੋ ਮੈਂ ਅੱਜ ਇਹ ਕੱਲ ਮੇਰੇ ਕੋਲ ਆ ਕੇ ਕਹਿੰਦੇ ਬਾਈ ਅਸੀਂ ਛੱਡਣਾ ਚਾਹੁੰਦੇ ਆ ਵਾਹ ਆ ਗਏ ਮੈਂ ਤੈਨੂੰ ਉੱਥੇ ਚੱਕਿਆ ਥਾਣੇ ਰ ਗਿਆ ਥਾਣੇ ਨਾਲ ਥਾਣੇ ਦੇ ਵਿੱਚੋਂ ਇੱਕ ਅਸਰਚਰ ਦੇ ਬੰਦਾ ਭੇਜਿਆ ਸਾਡੇ ਨਾਲ ਅਸੀਂ ਦੇ ਆ ਕੇ ਇਹਨਾਂ ਨੂੰ ਹਸਪਤਾਲ ਦੇ ਵਿੱਚ ਉਚੋ ਆਦੇਸ਼ ਦਾ ਹਲ ਫਰਾਤਾ ਹੁਣ ਧਿਆਨ ਦਿਓ ਗੱਲ ਦੀ ਪੰਜਾਬ ਦੇ ਲੋਕੋ ਜਿਹੜੇ ਵੀ ਪਿੰਡਾਂ ਦੇ ਮੋਤਬਰ ਲੋਕ ਆ ਪਿੰਡਾਂ ਦੇ ਸਰਪੰਚ ਆ ਜਿਹੜੇ ਜਿਹੜੇ ਪਿੰਡਾਂ ਦੇ ਦੇ ਨੌਜਵਾਨ ਨਸ਼ੇ ਕਰਦੇ ਆ ਉਹਨਾਂ ਨੂੰ ਤੁਸੀਂ ਜਿਓ ਚਾਹੁੰਦੇ ਆ ਤੁਹਾਡੇ ਕੋਲੇ ਆਉਂਦੇ ਆ ਰਿਸ਼ਰਟ ਮੈਂ ਕਹੋਨੇ ਤਾਂ ਤੁਸੀਂ ਉਹਨਾਂ ਨੂੰ ਲੈ ਕੇ ਸਬੰਧਤ ਥਾਣਾ ਜਿਹੜੇ ਵੀ ਜ਼ਿਲ੍ਹੇ ਦੇ ਵਿੱਚ ਜਿਹੜਾ ਥਾਣਾ ਲੱਗਦਾ ਜਿਹੜੇ ਹਲਕੇ ਦੇ ਵਿੱਚ ਜਿਹੜੇ ਟਾਣਾ ਥਾਣਾ ਲੱਗਦਾ ਉਥੋਂ ਤੁਸੀਂ ਉਹਨਾਂ ਨੂੰ ਨਾਲ ਲੈ ਕੇ ਥਾਣੇ ਤੇ ਜਾਓ ਉਥੋਂ ਤੁਸੀਂ ਐਸ ਐਚਓ ਉਥੋਂ ਦਾ ਨਾਲ ਗੱਲ ਕਰੋ ਉਹ ਸੁਰਨਾ ਇੱਕ ਬੰਦਾ ਆਪਣਾ ਮੁਲਾਜ਼ਮ ਭੇਜੂਗਾ ਹਰ ਜ਼ਿਲ੍ਹੇ ਦੇ ਵਿੱਚ ਸੈਂਟਰ ਬਣੇ ਹੋਏ ਆ ਸਰਕਾਰੀ ਸੈਂਟਰ ਹਸਪਤਾਲਾਂ ਦੇ ਵਿੱਚ ਉਹ ਪ੍ਰਾਈਵੇਟ ਸੈਂਟਰ ਨਹੀਂ ਜੇ ਬਰਿੰਡਾ ਆਪਣੇ ਤਿੰਨ ਸੈਂਟਰ ਆ ਜ਼ਿਲ੍ਹੇ ਦੇ ਵਿੱਚ ਆ ਅਦੇਸ਼ ਹਸਪਤਾਲ ਪੁੱਛੋ ਸਰਕਾਰੀ ਹਸਪਤਾਲ ਬਰਿੰਡਾ ਇੱਕ ਜਿਹੜਾ ਗਰੋਥ ਕੋਈ 2200 ਬੈੱਡ ਉੱਤੇ ਲੱਗਿਆ ਹੋਇਆ ਹੈ ਇਹ ਤਿੰਨ ਸੈਂਟਰ ਬਣਦੇ ਆ। ਬੱਖ-ਬੱਖ ਜਿਹੜਾ ਦੇ ਵਿੱਚ ਆਈ ਸਰਕਾਰੀ ਹਸਪਤਾਲਾਂ ਦੇ ਸੈਂਟਰ ਬਣਾਏ ਹੋਏ ਆ। ਕੋਈ ਪੈਸਾ ਨਹੀਂ। ਸਾਰਾ ਇਲਾਜ ਦਵਾਈਆਂ ਤੋਂ ਲੈ ਕੇ ਡਾਕਟਰੀ ਇਲਾਜ, ਇਹਨਾਂ ਦਾ ਖਾਣਾ, ਪੀਣਾ, ਜੁਵਨ ਨੂੰ ਰੋਟੀ ਮਿਲਦੀ ਆ ਤਿੰਨ ਟਾਈਮ, ਚਾਹ ਮਿਲਦੀ ਆ। ਸਾਰੀਆਂ ਸਹੂਲਤਾਂ ਇੱਥੇ ਏਸੀ ਲੱਗੇ ਹੋਏ ਆ। ਇੱਥੇ ਟੀਵੀ ਲੱਗਿਆ ਹੋਇਆ। ਇਹਨਾਂ ਦਾ ਜਿੰਨਾ ਵੀ ਖਰਚਾ ਇਹ ਪੰਜ ਦਾ ਰਹਿਣਾ ਚਾਹਣ 10 ਦਿਨ, 20 ਦਿਨ, ਮਹੀਨਾ, ਛੇ ਮਹੀਨੇ ਜਿੰਨਾ ਤੇ ਇਹਨਾਂ ਨੂੰ ਸੰਤੁਸ਼ਟੀ ਨਹੀਂ ਹੁੰਦੀ ਵੀ ਅਸੀਂ ਨਾ ਛੱਡਣਾ। ਉਹਨਾਂ ਤੇ ਰਹਿ ਹਸਪਤਾਲ ਦੇ ਵਿੱਚ ਉੱਥੇ ਰਹਿ ਸਕੀ। ਸੋ ਮੇਰੀ ਅਪੀਲ ਹੈ ਪਹਿਲਾਂ ਤਾਂ ਉਹਨਾਂ ਨੌਜਵਾਨਾਂ ਨੂੰ ਜਿਹੜੇ ਆਪਣੀਆਂ ਜ਼ਿੰਦਗੀਆਂ ਇਹ ਰਾਹ ਤੁਰ ਕੇ ਬਰਬਾਦ ਕਰ ਚੁੱਕੇ ਆ। ਉਹਨਾਂ ਨੂੰ ਅਪੀਲ ਹੈ ਕਿ ਤੁਸੀਂ ਮੁਰਿਆਓ। ਤੁਸੀਂ ਆਪਣੇ ਪਿੰਡ ਦੇ ਕਿਸੇ ਮੋਤਵਾਰ ਬੰਦੇ ਕੋਲ ਜਾਓ। ਉਹਨਾਂ ਨੂੰ ਨਾਲ ਲੈ ਕੇ ਥਾਣੇ ਜਾਓ ਉੱਥੋਂ ਤੁਸੀਂ ਬੰਦਾ ਲੈ ਕੇ ਕਸਤਾ ਜਮਾ ਹੋ ਜਾਓ। ਕਿ ਤੁਸੀਂ ਆਪਣਾ ਬਹੁਤ ਸੌਖੇ ਤਰੀਕੇ ਦਾ ਨਸ਼ਾ ਸੜ ਸਕਦੇ ਆ ਆਪਣੀਆਂ ਜ਼ਿੰਦਗੀਆਂ ਬਚਾ ਸਕਦੇ ਆ ਯਾਰ ਛੋਡੇ ਮਗਰ ਛੋਡੇ ਪਰਿਵਾਰ ਆ ਛੁੜੀਆਂ ਮਾਵਾਂ ਨੇ ਪਿਓ ਨੇ ਕਈ ਦਾ ਵਿਆਹੇ ਹੋਏ ਤੇ ਉਹ ਛੋਟੇ ਛੋਟੇ ਜਵਾਕ ਆ ਘਰ ਆ ਲਈਆਂ ਤੁਹਾਡੇ ਮਗਰੋਂ ਮੌਤ ਤੋਂ ਬਾਅਦ ਤੁਹਾਡੀ ਜ਼ਿੰਦਗੀ ਰੁਲ ਜਾਣੀ ਮੇਰੇ ਪਿੰਡ ਵੀ ਮੈਂ ਬੋਲਿਆ ਸੀਗਾ ਦੋ ਮੁੰਡੇ ਜੱਟ ਚਿੱਟੇ ਨਾਲ ਪਲ ਚੁੱਕੇ ਆ ਇਸ ਕਰਕੇ ਮੈਂ ਇਹ ਆਪਣਾ ਲਾ ਕੀਤਾ ਇਹਨਾਂ ਨੌਜਵਾਨਾਂ ਨੂੰ ਮੈਂ ਪ੍ਰੇਰਿਤ ਕੀਤਾ ਤੇ ਨਾਲ ਲੈ ਕੇ ਆਏ ਵੀ ਹਾਂ ਵੀ ਭਰਤੀ ਇਹਨਾਂ ਨੇ ਵੀ ਭਾਈ ਅਸੀਂ ਔਖੇ ਆ ਪਿੰਡ ਦਾ ਘਰੋਂ ਗਰੀਬ ਆ ਗਰੀਬ ਦੇ ਬੰਦੇ ਦੇ ਘਰ ਨਾ ਕੋਈ ਖਾਣ ਖਰਾਕ ਆ ਨਾ ਕੋਈ ਉਹਦੇ ਘਰੇ ਸਹਾਰਾ ਹੈਗਾ ਮਗਰੋਂ ਪੈਸੇ ਦਾ ਤੇ ਅਸੀਂ ਅੱਜ ਕੱਲ ਕੀ ਕਰਦੇ ਹਾਂ ਜਿਹੜਾ ਉਹ ਨਸ਼ੇੜੀ ਹੋ ਜਾਂਦਾ ਉਹ ਦੂਰ ਅਸੀਂ ਦੂਰੀ ਵੜਦੇ ਆ ਪਾਸਾ ਵੜਦਾ ਸਮਾਜ ਅੱਜ ਨਸ਼ੇੜੀਆਂ ਨੂੰ ਅੱਜ ਨਸ਼ੇ ਵਾਲੇ ਕਰਨ ਵਾਲੇ ਬੰਦਿਆਂ ਨੂੰ ਅੱਜ ਸਮਾਜ ਦੇ ਪਿਆਰ ਦੀ ਲੋੜ ਹੈ ਸਹਿਯੋਗ ਦੀ ਲੋੜ ਹੈ ਖਾਸ ਤੌਰ ਤੇ ਨਾ ਗਰੀਬਾਂ ਨੂੰ ਕਿੰਨਾ ਦਾ ਕੋਈ ਸਹਾਰਾ ਨਹੀਂ ਬਾਹਰ ਨਹੀਂ ਫੜਦਾ ਕਿਉਂਕਿ ਉਹਨੇ ਕਰਾ ਦੇ ਵਿੱਚ ਉਨੀ ਪਹੁੰਚ ਹੀ ਹੈ ਨਹੀਂ ਮਾਂ ਪਿਓ ਨੂੰ ਕਹਿ ਕਹਿ ਕੇ ਥੱਕ ਜਾਂਦੇ ਆ ਵਿਚਾਰੇ ਉਹ ਵੀ ਹੱਸਾ ਲਾ ਦੇ ਛੱਡੋ ਭਰਾ ਜੇ ਮਰਦਿਆਂ ਮਰ ਜਾਣਗੇ ਪਰ ਨਹੀਂ ਮੈਂ ਪਿੰਡਾਂ ਦੇ ਮੁਤਬਰ ਬੰਦਿਆਂ ਨੂੰ ਖਾਸ ਤੌਰ ਤੇ ਜੀਵਨ ਦਾ ਵਰਗ ਨੂੰ ਬੇਨਤੀ ਕਰਦਾ ਕਿ ਜੇ ਸਾਡੇ ਪਿੰਡਾਂ ਦੇ ਵਿੱਚ ਹੈ ਜੀਵਨ ਦਾ ਜਮਾਤ ਹੈ ਚਾਹੇ ਕਿਸੇ ਹੋਰਾਂ ਦੇ ਜਮਾਤ ਹੈ ਗਰੀਬਾਂ ਦੇ ਜਮਾਤ ਹੈ ਐਸਸੀ ਵਰਗ ਦੇ ਜਮਾਤ ਹੈ ਉਹਨਾਂ ਨੂੰ ਤੁਸੀਂ ਪ੍ਰੇਰਿਤ ਕਰਕੇ ਤੁਸੀਂ ਇਸ ਤਰੀਕੇ ਨਾਲ ਨਸ਼ਾ ਛਡਾ ਸਕਦੇ ਆ ਇੱਕ ਹੋਰ ਬੜੀ ਗੰਭੀਰ ਗੱਲ ਜਿਹੜੀ ਇੱਥੇ ਹਸਪਤਾਲ ਆਉਣ ਦੇ ਮੈਨੂੰ ਪਤਾ ਲੱਗੀ ਕਿ ਇੱਥੇ ਕਿ ਬੀਬੀਆਂ ਦਾਹ ਰਹੀਆਂ ਕਿ ਕੁੜੀਆਂ ਦਾਹ ਦਿੱਤੀਆਂ ਗਈਆਂ ਕਾਰਨ ਕੀ ਸੀ ਉਹਨਾਂ ਨੂੰ ਐਚ ਆਈ ਵੀ ਸੀ ਐਡ ਸੀ ਸੀ ਹੁਣ ਜਿਹੜੀਆਂ ਬੀਬੀਆਂ ਐ ਐਚ ਆਈ ਵੀ ਕਿਵੇਂ ਬਣਦੀ ਐ ਇਸ ਵੇਲੇ ਪੰਜਾਬ ਦੇ ਵਿੱਚ ਹਰ ਪਿੰਡ ਦੇ ਵਿੱਚ ਸੈਂਕੜੇ ਕੇਸ ਐਚ ਆਈ ਵੀ ਦੇ ਐ ਤੇ ਕਾਲੇ ਪੀਲੇ ਦੇ ਉਹ ਕਾਰਨ ਕੀ ਉਪਟੀਕਾ ਲਾਉਂਦੇ ਆ ਜਦੋਂ ਉੱਥੋਂ ਵੱਧ ਆ ਜਾਂ ਮਰਦ ਨਾਲ ਸਬੰਧ ਬਣ ਜਾਂਦੇ ਆ ਕਿ ਕਿਸੇ ਕਿਸੇ ਕੁੜੀ ਮੁੰਡੇ ਦੇ ਉੱਥੋਂ ਇਹ ਗਾਹਾਂ ਦੀ ਗਾਹ ਵਧਦਾ ਹੁਣ ਜਿਹੜੀਆਂ ਬੀਬੀਆਂ ਅਜੇ ਦਾਹਲ ਰਹੀਆਂ ਜਿਹਨਾਂ ਨੂੰ ਐਚ ਆਈ ਵੀ ਪੋਜ਼ਿਟਿਵ ਐ ਉਹਨਾਂ ਨੇ ਕਹਾ ਕੇ ਸਬੰਧ ਬਣਾ ਲੈਣ ਦੇ ਕਿੰਨੇ ਸਮਾਜ ਦੇ ਵਿੱਚ ਏਡ ਜਿਹੜੀ ਫੈਲ ਰਹੀ ਐ ਨਸ਼ੇ ਨਾਲੋਂ ਚਿੱਟੇ ਨਾਲੋਂ ਹੋਰ ਨਸ਼ਿਆਂ ਦੇ ਨਾਲੋਂ ਵੱਡੇ ਪੱਧਰ ਤੇ ਪੰਜਾਬ ਦੇ ਵਿੱਚ ਜੇ ਸਭ ਤੋਂ ਜ਼ਿਆਦਾ ਕੋ ਮਾਰੂ ਹੈ ਇਸ ਵੇਲੇ ਚੀਜ਼ ਫੈਲ ਰਹੀ ਹੈ ਉਹ ਏਡਜ਼ ਐ ਐਚ ਆਈ ਵੀ ਐ ਤੇ ਉਹ ਟਕਾਲਾ ਪੀੜਿਆ ਇਦੋਂ ਵੀ ਰੋਕਥਾਮ ਕਰਨ ਲਈ ਸਰਕਾਰ ਨੂੰ ਉਪਰਾਲੇ ਕਰਨੇ ਚਾਹੀਦੇ ਆ ਟੈਸਟ ਕਰਾਉਣੇ ਚਾਹੀਦੇ ਪਿੰਡਾਂ ਦੇ ਵਿੱਚ ਨਸਪੈਂਸਰੀਆਂ ਦੇ ਵਿੱਚ ਜਿਹੜੇ ਬੰਦੇ ਪੀੜਤ ਤਾਂ ਉਹਨੂੰ ਨੱਸਿਆ ਜਾਣਾ ਜਦੋਂ ਉਹਨਾਂ ਕੋਲ ਸਵਾਲ ਪੁੱਛਿਆ ਜਾਂਦਾ ਵੀ ਭਾਈ ਐਸ ਬੰਦੇ ਨੂੰ ਆਹ ਬਿਮਾਰੀ ਐ ਤੇ ਹੋਰ ਨਾਲ ਕੋ ਬੰਦਾ ਇੱਕ ਮਰ ਜਾਈਂਦਾ ਸੋ ਬੜੇ ਖਤਰਨਾਕ ਗੱਲਾਂ ਨੇ ਸਾਨੂੰ ਅੱਜ ਸਮਝਣ ਦੀ ਸੋਚਣ ਦੀ ਲੋੜ ਹੈ ਸੋ ਮੈਂ ਫਿਰ ਫੀਲ ਕਰਦਾ ਜਿਵੇਂ ਇਹ ਤੇਰਾ ਪਰ ਮੈਂ ਹੁਣ ਔਰ ਦੱਸਦਾ ਕੱਲ ਉਹਨਾਂ ਨੂੰ ਛੱਡ ਕੇ ਗਿਆ ਅੱਜ ਮੈਂ ਆਇਆ ਬਾਈ ਸਾਡਾ ਘਰੇ ਨਹੀਂ ਜੀ ਲੱਗਦਾ ਸਾਡੇ ਘਰ ਵਾਲੀ ਬਰੋਂਦੀ ਆ ਕੰਡੀ ਰਹੇਗੀ ਸਾਡੇ ਜਵਾਕ ਨਹੀਂ ਜੀਦਾ ਉਹਨੇ ਸਾਡੀ ਬੇਬੇ ਨਹੀਂ ਕੀਤਾ ਦੇ ਬਾਹਨੇ ਬਹੁਤ ਮਾਰ ਲੰਦਾ ਨਸ਼ੇ ਵਾਲੇ ਬੰਦਨ ਕੁਵਾਰੀ ਤੋੜ ਦੇ ਤੋੜੇ ਨਹੀਂ ਪੜੀਏ ਬੰਦਾ ਬਹੁਤ ਗੱਲਾਂ ਲੰਦਾ ਨਸ਼ੀ ਤੋੜਣਾ ਔਰ ਇੱਕ ਵਾਰੀ ਜੇ ਤੁਸੀਂ ਇਹਨਾਂ ਨੂੰ ਪ੍ਰੇਮ ਕੇ ਪਿਆਰ ਨਾਲ ਸੁਝਾ ਕੇ ਲਿਆਉਂਗੇ ਤਾਂ ਛੱਡ ਜਾਣਗੇ। ਇਹਨਾਂ ਨੂੰ ਮੈਂ ਇਹੀ ਕਹਿ ਕੇ ਚੱਲੇ ਆਂ ਵੀ ਕੋਈ ਗੱਲ ਨਹੀਂ ਪੰਜ ਸੱਤ ਦਿਨਾਂ ਇੱਕ ਵਾਰੀ ਤੋੜ ਲੱਖੂ ਦਵਾਈ ਸੁਣ ਦੇ ਰਹੇ ਆ ਉਹ ਜੀਕ ਹੌਲੀ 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 ਤਰੀ ਜਦੋਂ ਪੰਜ ਸੱਤਾਂ ਦਾ ਨਵਾਲ ਜਿੱ ਸੈੱਟ ਹੋ ਗਏ ਤੂ ਆਪ ਵੀ ਕਹਿਣ ਸਾਡੀ ਜ਼ਿੰਦਗੀ ਬਚ ਗਈ। ਤਾਂ ਮੈਂ ਨੌਜਵਾਨਾਂ ਨੂੰ ਅਪੀਲ ਕਰਦਾ ਬਾਈ ਛੱਡ ਗੋ ਮੁੜ ਕੇ ਜ਼ਿੰਦਗੀ ਨਹੀਂ ਮਿਲਣੀ। ਤੁਸੀਂ ਮਰ ਜਾਂਦੇ ਹੋ ਟੀਕੇ ਲਾ ਕੇ ਨਸ਼ੇ ਕਰਕੇ ਤੇ ਮੰਨ ਫੜੇ ਪਰਿਵਾਰ ਰੋ ਕੇ ਮਰ ਜਾਂਦੇ ਆ। ਕੱਲੇ ਕੱਲੇ ਜਵਾਕਾਂ ਦਾ ਪੰਜਾਬ ਦੇ ਤੋ ਮੈਂ ਇਹਨਾਂ ਨੂੰ ਖਾਸ ਤੌਰ ਤੇ ਜਿਹੜੇ ਵੀ ਪੰਜਾਬ ਦੇ ਗਰੀਬ ਲੋਕ ਨੇ ਕੰਮ ਕਰ ਰਹੇ ਨੇ ਅਸੀਂ ਉਹਨਾਂ ਲਈ ਇਹ ਬਹੁਤ ਵੱਡਾ ਪੁੰਨ ਦਾ ਕੰਮ ਆ ਬਾਈ ਬਹੁਤ ਵੱਡਾ ਧਰਮ ਦਾ ਕੰਮ ਹੈ ਜੇ ਅੱਜ ਅਸੀਂ ਗਰੀਬਾਂ ਦੇ ਜਿਵਾਕਾਂ ਨੂੰ ਚਾੱਕ ਕੇ ਦਾਹਲ ਕਰਾ ਰਹੇ ਹਾਂ ਹਜ਼ਾਰਾਂ ਦੇ ਬੱਚਾ ਤਾਂ ਇਹ ਬਹੁਤ ਵੱਡਾ ਪੁੰਨ ਨਾਲੇ ਭਰਨਾ ਨੈਰ ਨਾ ਜ਼ਿੰਦਗੀਆਂ ਬਚਣੀਆਂ ਪਰਿਵਾਰਾਂ ਦੇ ਬਚਣਗੇ ਨਾਲੇ ਪੁੰਨ ਦਾ ਪੁੰਨ ਇਹ ਕੰਮ ਦੂਰ ਕਰੋ ਮੈਂ ਪਿੰਡ ਦੇ ਮੋਤਵਰਾਂ ਨੂੰ ਅਪੀਲ ਫਿਰ ਕਰਦਾ ਕਿ ਕੋਈ ਪੈਸਾ ਨਹੀਂ ਲਾਜਦਾ ਕੋਈ ਡਾਕਟਰੀ ਦਾ ਕੋਈ ਰਹਿਣ ਸਹਿਣ ਦਾ 6 ਮਹੀਨੇ ਰੱਖ ਲੋ 1 ਸਾਲ ਰੱਖ ਲੋ ਜਿੰਨਾਂ ਦੇ ਬੰਦਾ ਸਹੀ ਨਹੀਂ ਹੁੰਦਾ ਇਹ ਹਫ਼ਤਿਆਂ ਦੇ ਵਿੱਚ ਪ੍ਰਬੰਧ ਕੀਤੇ ਗਿਆ ਇਹ ਕੱਲਾ ਵਹੰਡੇ ਨਹੀਂ ਹਰ ਪੰਜਾਬ ਦੇ ਜ਼ਿਲ੍ਹੇ ਦੇ ਵਿੱਚ ਪ੍ਰਬੰਧ ਕੀਤੇ ਗਏ ਜੇ ਕੋਈ ਨਹੀਂ ਤੁਹਾਡੇ ਆਖੇ ਲੱਗਦਾ ਕੋਈ ਪਿੰਡ ਦਾ ਬੰਦਾ ਜਾਂ ਕੋਈ ਮੈਡੀਕਲ ਅਫਸਰ ਜਾਂ ਕੋਈ ਮੈਡੀਕਲ ਲਾਈਨ ਦੇ ਬੰਦੇ ਜਾਂ ਕੋਈ ਥਾਣੇ ਦਾ ਐਸਚੋ ਤਾਂ ਤੁਸੀਂ ਦੱਸ ਸਕਦੇ ਹੋ ਕੋਈ ਵੀਡੀਓ ਬਾਸ ਦੋ ਕੋਈ ਪੱਤਰਕਾਰ ਬੁਲਾ ਕੇ ਦੱਸ ਸਕਦੇ ਹੋ ਅਸੀਂ ਸੱਚ ਨੂੰ ਚਾਹੁੰਦੇ ਆਂ ਪਰ ਸਾਡੀ ਕੋਈ ਸੁਣਦਾ ਪਰ ਤੁਸੀਂ ਆਓ ਇਹ ਆਉਣ ਤੇ ਇਹਨਾਂ ਦਾ ਸਾਨੂੰ ਖੜੇ ਮੱਥੇ ਸਵਾਗਤ ਕਰਨਾ ਚਾਹੀਦਾ ਵੀ ਆਓ ਅਸੀਂ ਤੁਹਾਡੇ ਨਾਲ ਖੜੇ ਆਂ ਅੱਜ ਸਾਡੀ ਲੋੜ ਹੈ ਇਹਨਾਂ ਨੂੰ ਚੱਲਣ ਦੀ ਇਹ ਮੈਂ ਸਮਝੂਗਾ ਠੀਕਾ ਪਤਾ ਨਹੀਂ ਕਿਹੜੇ ਹਾਲਾਤਾਂ ਕਿਵੇਂ ਲੱਗ ਗਏ ਸ਼ੂਗਲੇ 'ਚ ਲੱਗ ਗਏ ਸ਼ੌਂਕ 'ਚ ਲੱਗ ਗਏ ਕੇ ਨਾਲ ਸੰਗਤ ਹੈ ਜੀ ਮਾਰੀ ਰੋਗੀ ਬੰਦੇ ਲੱਗ ਗਏ ਪਰ ਇਹ ਚਾਹੁੰਦੇ ਆ ਜੀ ਜਿੰਦਗੀਆਂ ਸਾਡੀਆਂ ਮਾਰਜਣ ਇਸ ਕਰਕੇ ਮੂੰਹ ਮੈਂ ਇਧਰੋਂ ਤਾਣ ਕਰਾਏ ਆ ਉਹਦਾ ਚਿਹਰੇ ਨਾਮ ਖਾਏ ਜਾਣ ਉਹ ਇਹਨਾਂ ਦੇ ਦੋ ਦਿਨ ਨਹੀਂ ਵਿਆਹ ਹੈ ਅਗਲੇ ਦਿਨ ਵਿਆਹ ਹੋ ਵੀ ਕਰਾਉਣੇ ਆ ਕੱਲ ਨੂੰ ਪਰ ਉਹ ਬੰਦੇ ਦੇ ਅਸਰ ਪੈਂਦਾ ਮੂੰਹ ਮੈਂ ਤਾਣ ਦੇ ਇਧਰੋਂ ਕਰਾਏ ਆ ਠੀਕ ਆ ਮੈਂ ਹੋਰ ਤਾਣ ਔ ਛੱਡਣ ਨੂੰ ਆਦ ਮਰਜ਼ੀ ਨਾਲ ਆਇਓ ਛੱਡ ਕੇ ਜਾਓਗੇ ਪੱਕੀ ਗੱਲ ਐ ਕਰੀ ਮੈਨੂੰ ਕੱਲ ਨੂੰ ਕਹਿੰਦੇ ਵੀ ਲਾਇਆ ਸਾਡੇ ਦਾ ਬੇਬੇ ਦਾ ਜੀ ਲਾਇਆ ਸਾਡੇ ਦਾ ਘੱਲੇ ਦਾ ਜੀ ਲੱਗਦਾ ਹੈ ਨਹੀਂ ਬਸ ਤੁਹਾਨੂੰ ਇਹ ਹੀ ਕਹਿਣਾ ਮੁੜ ਕੇ ਤੁਹਾਡੇ ਸਾਹਮਣੇ ਤੋਤਾ ਮਾਰ ਕੇ ਦੇਖ ਲਓ ਆਪਣੇ ਆਪਣੇ ਨਾਲ ਉਹ ਸੰਦੀਪ ਮਾਰ ਕੇ ਦੋ ਤੋਤਾ ਮਾਰੀ ਕੇ ਸੁਣਿਆ ਤੇ ਤੁਸੀਂ ਵੀ ਮਰਨ ਵਾਲੇ ਲੈਣ ਤੇ 15-20 ਮੇਰੇ ਪਿੰਡ ਹੋਰ ਪਰ ਦੇ ਨਾਲ ਤੂੰ ਵੀ ਅਸੇ ਲੈਣ ਗਿਆ ਜੀ ਠੀਕ ਆ ਤੁਹਾਨੂੰ ਕਿਤੇ ਇਹ ਸੂਤ ਨਹੀਂ ਮਿਲਣੀ ਪ੍ਰਾਈਵੇਟ ਇਹਦੇ ਸੈਂਟਰ ਜਾਓਗੇ 20-25 ਹਜ਼ਾਰ ਤੋਂ ਲੈ ਕੇ 50 ਹਜ਼ਾਰ ਰੁਪਿਆ ਲੈਂਦੇ ਆ ਨਾਲ ਉਹ ਤੇ ਕੁਟਦੇ ਮਾਰਦੇ ਆ ਨਾਲ ਉਹ ਚੈਂਗਲ ਨਸ਼ਾ ਵੀ ਦੇ ਜਾਂਦੇ ਆ ਪਰ ਇਹ ਸਰਕਾਰ ਦੇ ਕੋਲ ਜਿਹੜਾ ਸਰਕਾਰੀ ਸਥਾਨਾਂ ਦੇ ਵਿੱਚ ਅਪਰਾਧਾ ਕੀਤਾ ਗਿਆ ਇਹਦਾ ਆਪਾਂ ਫੈਲਾ ਠਾ ਕੇ ਆਪਣੀਆਂ ਜਿੰਦਗੀਆਂ ਜਿਹੜੀਆਂ ਹੁੰਦੀਆਂ